ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਕਿ ਤਰ ਉਹਨੂੰ ਨੌਕਰੀ ਦੇ ਦਿੱਤੀ ਗਈ ਮੈਂ ਜਿਲ੍ਹੇ ਧੰਨਵਾਦ ਕਰਦਾ ਇੰਚਰ ਬਾਈ ਜੀਓ ਕਿ ਇਹਨਾਂ ਨੇ ਫਟ ਕਰੇ ਇੱਕ ਮੈਨੂੰ ਮਨਾਂ ਵਿੱਚ ਦਰਦ ਦਮ ਗਿਆ ਮੇਰਾ ਤੋਂ ਜਿਲ੍ਹੇ ਸ਼ੁਕਰੀਆ ਤੁਹਾਡਾ ਇਹ ਤੋਂ ਦੇ ਕਰਕੇ ਆ ਜੀ ਬਰਫੀ ਖਾ ਲਿਆ ਹੁਣ ਤਾਂ ਮਿਲ ਗਿਆ ਉਹਨਾਂ ਕੋਲ ਸਾਰਿਆਂ ਦਾ ਧੰਨਵਾਦ ਬਾਈ 18 ਇੰਟਰਨੈਸ਼ਨਲ ਮੈਡਲ ਜਿੱਤਣ ਵਾਲੇ ਤਰुण ਸ਼ਰਮਾ ਨੂੰ ਮਿਲੀ ਸਰਕਾਰੀ ਨੌਕਰੀ ਤੋਂ ਦਾਸਦੇ ਕਿ ਪਿਛਲੇ ਦਿਨੀ ਜਿਸ ਖਿਡਾਰੀ ਦੀ ਕਰਨ ਆਉਜਲਾ ਨੇ ਵੀ ਮਦਦ ਕੀਤੀ ਸੀ ਉਸ ਖਿਡਾਰੀ ਨੂੰ ਸਰਕਾਰੀ ਨੌਕਰੀ ਮਿਲ ਗਈ ਹੈ ਕਿਉਂਕਿ ਉਸਨੇ ਪਿਛਲੇ ਦਿਨੀ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ 8 ਦਿਨਾਂ ਦੇ ਵਿੱਚ ਉਸ ਨੂੰ ਸਰਕਾਰੀ ਨੌਕਰੀ ਨਹੀਂ ਮਿਲੀ ਤਾਂ ਉਹ ਸੀਐਮ ਭਗਵੰਤ ਮਾਨ ਦੇ ਘਰ ਦੇ ਬਾਹਰ ਰੋਸ਼ ਪ੍ਰਦਰਸ਼ਨ ਕਰੇਗਾ ਤੇ ਉਸਨੇ ਬੀਤੇ ਦਿਨੀ ਵੀ ਲੁਧਿਆਣਾ ਡਿਪਟੀ ਕਮਿਸ਼ਨਰ ਦੇ ਆਫਿਸ ਦੇ ਬਾਹਰ ਬੂਟ ਪੌਚ ਕਰਕੇ ਰੋਜ ਪ੍ਰਦਰਸ਼ਨ ਕੀਤਾ ਸੀ ਸਰਕਾਰੀ ਨੌਕਰੀ ਨਾ ਮਿਲਣ ਕਰਕੇ ਉਸਨੇ ਵਿਰੋਧ ਕੀਤਾ ਸੀ ਪੰਜਾਬ ਸਰਕਾਰ ਦਾ ਤੇ ਅੱਜ ਉਸ ਨੂੰ ਸਰਕਾਰੀ ਨੌਕਰੀ ਮਿਲ ਗਈ ਹੈ ਤੇ ਜਿਸ ਤੋਂ ਬਾਅਦ ਉਹ ਕਾਫੀ ਖੁਸ਼ ਦਿਖਾਈ ਦੇ ਰਿਹਾ ਹੈ ਖਿਡਾਰੀ ਜਿਸ ਨੇ 18 ਇੰਟਰਨੈਸ਼ਨਲ ਮੈਡਲ ਜਿੱਤੇ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਧੂਮਾਂ ਪਾਈਆਂ ਨੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਤੁਹਾਨੂੰ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਤਾਂ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਨਾ ਲਾਉਂਦੇ ਸਨ ਚੱਕ ਕੇ ਲੈਣਦੇ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ। ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ। ਹਮੇਸ਼ਾ ਅਸੀਂ ਜਿੰਦ ਦੇ ਨਹੀਂ ਆ ਸਾਬ। ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਆ ਦੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ। ਸਾਡੇ ਭਰਾ ਨੂੰ ਨੌਕਰੀ ਮਿਲ ਗਈ। ਮੈਂ ਜਿਹੜਾ ਧੰਨਵਾਦ ਕਰਦਾ ਇੰਚਰ ਪਾਈ ਦੀ ਉਹ ਕਿ ਇਹਨੇ ਫਟ ਕਰੇ ਇੱਕ ਮੈਨੂੰ ਮਨ ਵਿੱਚ ਜਲਦ ਸਮਝਿਆ ਮੇਰਾ। ਤੁਹਾਡਾ ਜੀਲੋ ਸ਼ੁਕਰੀਆ ਤੁਹਾਡਾ। ਕੀ ਤੁਹਾਡੇ ਕੰਮ ਆ। ਬਰਫੀ ਖਾ ਲਿਆ ਯਾਰ ਹੁਣ ਤਾਂ ਮਿਲ ਗਿਆ ਉਹਨਾਂ ਕੰਮ ਲੋ। ਸਾਰਿਆਂ ਦਾ ਧੰਨਵਾਦ ਬਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋਰ ਲਾਇਆ ਤੇ ਹੁਣ ਬਈ ਮੈਂ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮੋਡਲ ਹੈ ਇਹਦਾ ਦਾ ਹੀਰੋ ਆ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਇਹਦੇ ਵੰਦ ਦੇਖ ਕੇ ਅਗੇ ਵਧਣਗੇ ਆ ਜੇ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰुण ਸੱਚੀ ਸਾਡਾ ਰੋਲ ਮੋਡਲ ਤੇ ਮੇਰਾ ਤਾਂ ਤਰुण ਹਮੇਸ਼ਾ ਤੋਂ ਰੋਲ ਮੋਡਲ ਰਹੂਗਾ ਕਿਵੇਂ ਆਉਣ ਵਾਲੇ ਬੱਚਿਆਂ ਨੂੰ ਕਹਾਂਗਾ ਕਿ ਤਰुण ਨਾਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤੁਹਾਨੂੰ ಚಾಕದೇ ಪಟ್ಟೆ ಹುಣ್ಣು ಬಲ್ಲೆ ಬಲ್ಲೇ